Guys, welcome to new video. ਅੱਜ ਮੈਂ ਰੇਡੀਏਟਰ ਤੇ, ਮੇਰੇ ਪਾਪਾ ਤੇ ਮੈਂ ਰੇਡੀਏਟਰ ਤੇ ਟਾਂਕਾ ਲਗਵਾਉਣ ਆਇਆ। ਆ ਦੇਖੋ, ਪੰਜਾਬ ਰੇਡੀਏਟਰ ਵਰਕਸ਼ਾਪ ਤੇ ਕਰਵਾਉਣ ਆਇਆ। ਇੱਥੇ ਤੁਸੀਂ ਅੱਜ ਸਪਰੇਅ ਪੰਪ ਹੁੰਦੇ ਨੇ, ਰੇਡੀਏਟਰ ਇਹ ਸਾਫ਼ ਕਰਾ ਸਕਦੇ ਹੋ ਔਰ ਗੈਸ ਵੈਲਡਿੰਗ ਵੀ ਹੁੰਦੀ ਆ। ਆਹ ਦੇਖੋ, ਬਾਈ ਕਰ ਰਿਹਾ ਔਰ ਗੈਸ ਵੈਲਡਿੰਗ ਕਰ ਰਿਹਾ। ਤੇ ਆ ਤੁਸੀਂ ਤੁਹਾਨੂੰ ਉਹ ਦੇਖੋ ਸਾਹਮਣੇ ਚੌਂਦਾ ਸੜਕ, ਜੇ ਕੋਈ ਵੀ ਟਰੈਕਟਰ, ਕੰਪੈਨ, ਗੱਡੀ ਦਾ ਰੇਡੀਏਟਰ ਠੀਕ ਕਰਵਾਉਣਾ ਤੇ ਉਹਦੇ ਟਾਂਕਾ ਲਗਵਾਉਣਾ, ਵੀਰਾ ਟਾਂਕਾ ਲਾ ਦਿੰਦਾ। ਔਰ ਇਹ ਦੇਖੋ, ਆ ਗੈਸ ਵੈਲਡਿੰਗ ਵੀ ਕੀਤੀ ਜਾਂਦੀ ਹੈ। ਤੇ ਤੁਹਾਡੇ ਟਰੈਕਟਰ ਦਾ, ਕਿਸੇ ਵੀ ਚੀਜ਼ ਦਾ ਰੇਡੀਏਟਰ ਸਾਫ਼ ਕਰਾਉਣਾ, ਠੀਕ ਕਰਵਾਉਣਾ ਜਾਂ ਟਾਂਕਾ ਲਗਵਾਉਣਾ ਆ ਤਾਂ ਉਰੇ ਜ਼ਰੂਰ ਆਓ। ਤੇ ਆ ਜਿਹੜਾ ਆਹ ਲੋਕੇਸ਼ਨ ਹੈ ਇਹਦੀ, ਆਹ ਤੁਹਾਨੂੰ ਮਿਲ ਜਾਊਗੀ ਆ ਚੌਂਦਾ ਸੜਕ ਦੇ ਸਾਹਮਣੇ ਆ। ਦੇਖੋ, ਚੌਂਦਾ ਸੜਕ ਉਹ ਸੀ, ਦੁਕਾਨ ਆ ਸੀ। ਜੇ ਤੁਹਾਨੂੰ ਹੋਰ ਇਹੋ ਜਿਹੀ ਇਨਫੋਰਮੇਸ਼ਨ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਓ ਤੇ ਆ ਬਾਈ ਦੀ ਦੁਕਾਨ ਤੇ ਜ਼ਰੂਰ ਆਇਓ ਕੰਮ ਕਰਾਉਣ। ਬਾਏ।